ਗੁਰੂ ਜੀ ਕਹਿੰਦੇ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਨੂੰ ਕੋਈ ਤੰਤਰ ਨਹੀਂ ਲੱਗ ਸਕਦੇ ਕਿ ਫਲਾਣੇ ਨੇ ਇਹ ਕਰਾਤਾ, ਮੇਰੇ ਤੇ ਉਹ ਕਰਾਤਾ। ਭਾਈ, ਧਿਆਨ ਦੇ ਨਾਲ ਜਿਹੜਾ ਇਹ ਗੱਲ ਸੁਣ ਲਓ ਕਿ ਉਹਨਾਂ ਨੂੰ ਕੋਈ ਤੰਤਰ ਨਹੀਂ ਲੱਗਦਾ, ਉਹਨਾਂ ਨੂੰ ਕੋਈ ਮੰਤਰ ਉਹਨਾਂ ਤੇ ਅਸਰ ਨਹੀਂ ਕਰਦਾ ਹੈ, ਕਿਉਂਕਿ ਜੋ ਅਕਾਲ ਪੁਰਖ ਦਾ ਮੰਤਰ ਹੈ ਨਾ, ਇਹ ਤੋਂ ਵੱਡਾ ਕੋਈ ਮੰਤਰ ਨਹੀਂ ਹੈ, ਇਹ ਤੋਂ ਵੱਡੀ ਕੋਈ ਸ਼ਕਤੀ ਨਹੀਂ, ਇਹ ਤੋਂ ਵੱਡੀ ਕੋਈ ਤਾਕਤ ਨਹੀਂ ਹੈ।
ਵਾਹਿਗੁਰੂ, ਵਾਹਿਗੁਰੂ।
ਇਹ ਮਹਾ ਮੰਤਰ ਹੈ ਭਾਈ। ਸੋ ਇਸ ਕਰਕੇ ਤੰਤ ਮੰਤ ਨਾ ਜੋਹਈ ਤਿਤ ਚਾਖ ਨਾ ਲਾਗੈ। ਚਾਖ ਕਹਿੰਦੇ ਨੇ ਨਜ਼ਰ, ਕੀ ਕਹਿੰਦੇ ਨੇ? ਨਜ਼ਰ ਲੱਗਦੀ। ਗੁਰੂ ਜੀ ਕਹਿੰਦੇ ਨੇ ਉਹਨਾਂ ਨੂੰ ਕੋਈ ਨਜ਼ਰ ਨਹੀਂ ਲੱਗਦੀ। ਤਿਤ ਚਾਖ ਨਾ ਲਾਗੈ, ਕੋਈ ਮਾੜੀ ਨਿਗਾਹ ਕਿਸੇ ਦੀ, ਮਾੜੇ ਵਿਚਾਰ, ਮਾੜਾ ਸੋਚਣਾ, ਕਈਆਂ ਦੇ ਇਸ ਤਰ੍ਹਾਂ ਦੀ ਹਾਲਾਤ ਹੁੰਦੀ ਹੈ ਭਾਈ। ਗੁਰੂ ਜੀ ਕਹਿੰਦੇ ਜੇ ਪਰਮਾਤਮਾ ਦਾ ਨਾਮ ਜਪੋਗੇ, ਨਾ ਤੁਹਾਨੂੰ ਕੋਈ ਤੰਤਰ, ਨਾ ਕੋਈ ਮੰਤਰ, ਨਾ ਕੋਈ ਜੰਤਰ ਤੇ ਨਾ ਹੀ ਤੁਹਾਨੂੰ ਕੋਈ ਨਜ਼ਰ ਹੀ ਲਾ ਸਕਦਾ ਹੈ। ਕੋਈ ਨਜ਼ਰ ਨਹੀਂ ਲੱਗੇਗੀ। ਬੱਚਿਆਂ ਨੂੰ ਡਰ ਹੁੰਦਾ, ਬੱਚਿਆਂ ਨੂੰ ਨਜ਼ਰ ਨਾ ਲੱਗ ਜਾਏ। ਭਾਈ, ਮੂਲ ਮੰਤਰ ਪੜ੍ਹ ਲਓ, ਸਿਮਰਨ ਕਰੋ, ਨਾਮ ਜਪੋ, ਕੁਛ ਨਹੀਂ ਲੱਗਦਾ ਹੋਇਆ। ਤੰਤ ਮੰਤ ਨ ਜੋਹਈ ਤਿਤ ਚਾਖ ਨ ਲਾਗੈ। ਚਾਖ, ਨਿਗਾਹ, ਚਕਸ਼ੂ, ਅੱਖਾਂ ਨਾ, ਚਿਤ ਚਾਖ ਨਾ ਲਾਗੈ। ਲੱਗਦੇ ਕਿਹਨਾਂ ਨੂੰ ਭਾਈ? ਵਾਹਿਗੁਰੂ, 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 ਵਾਹਿਗੁਰੂ। ਸਗਨ ਅਪਸਗਨ ਤਿਸ ਕੋ ਲੱਗੈ। ਕੀ ਪੁੱਛਦੇ ਨੇ ਹੁੰਦੇ ਨੇ। ਗੁਰੂ ਜੀ ਬਾਣੀ ਚ ਕਹਿੰਦੇ ਨੇ, ਉਹਨਾਂ ਨੂੰ ਲੱਗਦੇ ਨੇ। ਸਗਨ ਅਪਸਗਨ ਤਿਸ ਕੋ ਲੱਗੈ, ਜਿਸ ਚੀਤ ਨਾ ਆਵੈ। ਜਿਨ੍ਹਾਂ ਨੂੰ ਪਰਮਾਤਮਾ ਚੇਤੇ ਨਹੀਂ ਆਉਂਦਾ, ਉਹਨਾਂ ਨੂੰ ਲੱਗਦੇ ਨੇ ਭਾਈ। ਸਗਨ ਅਪਸਗਨਾਂ ਦੇ ਵਿੱਚ ਫਸੇ ਰਹਿੰਦੇ ਨੇ ਸਾਰੀ ਜ਼ਿੰਦਗੀ। ਇਸ ਕਰਕੇ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦੀ ਬਾਣੀ ਪੜ੍ਹੋ, ਕੋਈ ਫਿਰ ਡਰ ਭੈ ਨਹੀਂ ਰਹਿ ਜਾਂਦਾ, ਕੋਈ ਨਜ਼ਰ ਲਾ ਦੂ, ਕੋਈ ਜੰਤਰ ਮੰਤਰ ਕਰੂ।